ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਇਆ ਸੇਲ ਤੇ ਦੋ ਟਰੈਕਟਰ, ਦੋ ਤਵੀਆਂ ਦੇ ਸੈੱਟ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਜਿਹੜੇ ਵੀਰ ਆਪਣੇ ਚੈਨਲ ਦੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਪਹਿਲਾ ਟਰੈਕਟਰ ਹੈਗਾ HMT 911, 2001 model ਆ, ਪੰਜਾਬ ਦਾ ਨੰਬਰ ਆ, ਬਾਡੀ ਲਾਈਨ ਦਾ ਸਾਰਾ ਟਰੈਕਟਰ ਓਰੀਜਨਲ ਆ। ਤੇ ਗੱਲ ਕਰੀਏ ਟਾਇਰਾਂ ਦੀ, 50% ਟਾਇਰਾਂ ਦੀ ਕੰਡੀਸ਼ਨ ਆ, ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ ਟਰੈਕਟਰ ਦੀ 2.25 ਲੱਖ ਰੁਪਏ ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਨ ਫੁੱਲ ਹੋਊਗਾ। ਤੇ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ HMT 911 2001 model Punjab number tractor ਖਰੀਦ ਸਕਦੇ ਹੋ। ਅੱਗੇ ਹੈਗਾ ਸੋਨਾਲੀਕਾ 750, 2018 ਮਾਡਲ ਆ, ਪੰਜਾਬ ਨੰਬਰ ਆ, PB number ਆ, ਸਾਰਾ ਟਰੈਕਟਰ ਓਰੀਜਨਲ ਆ ਤੇ ਚਾਰੇ ਟਾਇਰ ਨਵੇਂ ਆ, ਚਾਰੇ ਟਾਇਰ ਨਵੇਂ ਆ। ਇੰਜਨ ਗੇਅਰ ਦਾ ਫੁੱਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 4,50,000 ਰੁਪਏ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸੋਨਾਲੀਕਾ ਟਰੈਕਟਰ ਖਰੀਦ ਸਕਦੇ ਹੋ। ਅੱਗੇ ਹੈਗੀਆਂ ਤਵੀਆਂ, 16 ਤਵੀਆਂ ਤਲਵੰਡੀ ਭਾਈ ਦੀਆਂ ਬਣੀਆਂ ਹੋਈਆਂ। ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, 90% ਤਵਿਆਂ ਦੀ ਕੰਡੀਸ਼ਨ ਆ, ਚਾਲੂ ਕੰਡੀਸ਼ਨ 'ਚ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰ ਨੇ 48,000 ਰੁਪਏ ਡਿਮਾਂਡ ਰੱਖੀ ਆ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਤਵੀਆਂ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਤਵੀਆਂ ਖਰੀਦ ਸਕਦੇ ਹੋ। ਅੱਗੇ ਆ ਗਈਆਂ 18 ਤਵੀਆਂ ਤਲਵੰਡੀ ਭਾਈ ਦੀਆਂ ਬਣੀਆਂ ਹੋਈਆਂ, ਇਹ ਵੀ ਫੁੱਲ ਹੈਵੀ ਆ, 5 ਇੰਚੀ ਫਰੇਮ ਆ, ਵੱਡੀਆਂ ਹੱਬਾਂ ਵਾਲੀਆਂ, 85% ਤਵਿਆਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਚਾਲੂ ਕੰਡੀਸ਼ਨ 'ਚ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰ ਨੇ ਇਹਨੇ ਤਵੀਆਂ ਦੀ 75,000 ਰੁਪਏ ਡਿਮਾਂਡ ਰੱਖੀ ਹੈ, ਏਰੀਆ ਫਰੀਦਕੋਟ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਤਵੀਆਂ ਖਰੀਦ ਸਕਦੇ ਹੋ। ਚਲੋ ਫਿਰ ਮਿਲਦੇ ਹਾਂ ਕਿ ਮਿੱਤਰੋ ਨੈਕਸਟ ਵੀਡੀਓ ਵਿੱਚ।